ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁੱਪ ਬੋਲਣਾ।
ਅੱਜ ਮੋਰਚਾ ਚੱਲਦੇ ਨੂੰ ਉੱਨੀਵਾਂ ਦਿਨ ਹੋ ਗਿਆ।
ਅਜੇ ਵੀ ਐ ਹੋਣ ਲੱਗ ਗਏ ਰੋਟੀ।
ਸਾਡੇ ਨਾਲ ਸਾਪੇ ਵਾਲੇ ਪ੍ਰਧਾਨ ਹਲਵਾਰਾ ਗਿਆਨ ਸਿੰਘ, ਉੱਧਰ ਬੈਠੇ ਨੇਗੇ ਬਾਪੂ ਫੌਜੀ ਸਹਿੜਾ, ਉੱਧਰ ਵੀਰ ਗੁੰਮਟੀ ਵਾਲਾ ਤੇ ਨਿੰਮਾ ਸਿੰਘ ਸਹਿੜਾ, ਉਹ ਟੀਟੀ ਬੈਠਾ ਗਾ ਰੋਟੀਆਂ ਚੋਪੜਦਾ।
ਹੈ। ਹਾਂ, ਵਿੱਚ ਵੜ ਜਾਂਦਾ ਯਾਰ।
ਆਹ ਵੀਰ ਆ, ਉਹ ਬੈਠੇ ਨੇ ਗੁੰਮਟੀ ਵਾਲਾ, ਖਿਆਲੀ ਵਾਲਾ ਤਾਰੀ, ਦਰਸ਼ਨ ਸਿੰਘ ਗੰਗੋਹਰ, ਰਣਜੀਤ ਸਿੰਘ ਸਹਿੜਾ। ਸਾਰੇ ਵੀਰ ਉੱਨੀਵਾਂ ਦਿਨ ਹੋ ਗਿਆ ਆਪਦੀ ਮਹਿਲ ਕਲਾਂ ਦਾ ਬਲਾਕ ਦਾ ਲੰਗਰ ਬਣਾਉਂਦੇ ਆ। ਤੜਕੇ ਲੰਗਰ ਲੰਗਰ ਬਣਾ ਕੇ ਫੇਰ ਸਟੇਜ ਤੇ ਜਾਵਾਂਗੇ। ਸਾਰੇ ਵੀਰ ਬੈਠੇ ਇਕੱਠੇ ਹੋਏ, ਕਿਉਂਕਿ ਮਹਿਲ ਕਲਾਂ ਬਲਾਕ ਦਾ ਲੰਗਰ ਇੱਕ ਥਾਂ ਹੀ ਬਣਾਉਂਦੇ ਆ ਅਸੀਂ। ਜਿੱਦੇ ਦਾ
ਉਹ ਆ ਗਿਆ ਆਪ ਨਾਲ ਯਾਰ, ਬਸ ਠੀਕ।
ਧਰਨਾ ਚੱਲਿਆ ਆਪਣਾ, ਉਹਦੇ ਦਾ ਇੱਥੇ ਲੰਗਰ ਬਣਦਾ।
ਆਏ ਹੋਏ ਓਏ, ਅੱਜ ਇਕੱਠੀ ਸੱਟਦੇ ਹੋ ਯਾਰ, ਗੱਲ ਕੀ ਆ?
ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਜਿਹੜਾ ਇਹ ਮੋਰਚਾ ਆਪਣਾ ਆਪਣੀ ਭਰਾਵੋ ਹੋਣ ਦੀ ਲੜਾਈ ਆ। ਜੇ ਇਹ ਮੋਰਚਾ ਜਿੱਤ ਲਿਆ, ਮੈਨੂੰ ਨਹੀਂ ਲੱਗਦਾ ਵੀ ਫਿਰ ਮੋਰਚਾ ਲਾਉਣ ਦੀ ਲੋੜ ਪੈਣੀ ਹੈ।
ਚੱਕ ਚੱਕਣਾ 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 ਬਚਾ ਕੇ ਨਿੰਗੇ ਥੱਲੇ ਦੀ।
ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਕੁਛ ਕਹਿ ਦਿੰਦੇ ਨੇ ਵੀ ਉੱਥੇ ਤਾਂ ਯਾਰ ਗੋਲੀਆਂ ਚੱਲਦੀਆਂ, ਉੱਥੇ ਬੰਬ ਡਿੱਗਦੇ ਆ। ਪੂਰਾ ਵਧੀਆ ਜਿਵੇਂ ਦਿੱਲੀ ਦੇ ਵਿੱਚ ਅੱਗੇ ਸ਼ਾਂਤਮਈ ਮੋਰਚਾ ਚੱਲਦਾ ਸੀ, ਉਵੇਂ ਜਿਵੇਂ ਹੁਣ ਤਾਂ ਸ਼ਾਂਤਮਈ ਮੋਰਚਾ ਚੱਲਦਾ। ਬਹੁਤ ਵੱਡੀ ਪੱਧਰ ਤੇ ਲੰਗਰ ਆਉਂਦੇ ਆ।
ਆ ਬਹਿ ਜਾ, ਵੀਡੀਓ ਬਣਾ, ਵੀਡੀਓ ਬਣਦੀ ਆ ਜਾ।
ਵੀਰ ਵੀ ਬਹੁਤ, ਜਿਵੇਂ ਆਪਣੇ ਦਿੱਲੀ ਦੇ ਵਿੱਚ ਇਕੱਠ ਹੁੰਦਾ ਸੀ, ਉਦੋਂ ਵੀ ਵੱਧ ਇਕੱਠ ਹੋਣ ਲੱਗ ਗਿਆ। ਪੰਜ ਛੇ ਕਿਲੋਮੀਟਰ ਤੱਕ ਬੜੇ ਲੰਮੇ ਕਾਫਲੇ ਖੜ੍ਹੇ ਆ ਮਗਰ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਜ- ਵੱਧ ਤੋਂ ਵੱਧ ਹਾਜ਼ਰੀ ਲਵਾਓ, ਕਿਉਂਕਿ ਭਰਾਵੋ ਜੇ ਆਪਾਂ ਇਹ ਮੋਰਚਾ ਜਿੱਤ ਲਿਆ, ਸਾਨੂੰ ਦੁਬਾਰੇ ਨਹੀਂ ਲੱਗਦਾ ਵੀ
ਵੀ ਵੱਧ ਤੋਂ ਵੱਧ।
ਕੀ ਲੱਗਿਆ?
ਮੋਰਚਾ ਲਾਉਣ ਦੀ ਲੋੜ ਪਊ।
ਹਾਂਜੀ ਹਾਂ।
ਐਮ ਐਸ ਪੀ ਦਾ
ਫੇਰ ਤੁਸੀਂ ਫੇਰ ਆਵਾਂਗੇ ਹੱਥ ਪਤਾ ਲਈ ਆਵਾਂ ਤੁਹਾਨੂੰ।
ਲਾਗੂ ਕਰਾਉਣੀ ਆ ਆਪਾਂ, ਜਿਹੜੀਆਂ ਸਰਕਾਰ ਨੇ ਆਪਣੀਆਂ ਪਹਿਲਾਂ ਅੰਦੋਲਨ ਦੇ ਵਿੱਚ ਮੰਗਾਂ ਮੰਨੀਆਂ ਸੀ, ਅਧੂਰੀਆਂ ਪਈਆਂ ਨੇ, ਉਹਨਾਂ ਨੂੰ ਲਾਗੂ ਕਰਾ ਕੇ ਮੁੜੀਏ। ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਛੇਤੀ ਤੋਂ ਛੇਤੀ ਮੋਰਚੇ 'ਚ ਪਹੁੰਚੋ। ਇਕੱਠ ਪੂਰਾ ਕਰਕੇ ਆਪਾਂ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਸਾਰੇ ਵੀਰਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਆਓ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।